ਸਰਕਾਰ ਨੇ ਜਿਸ ਦਿਨ ਦੀ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਇਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ, ਅਸੀਂ ਇਹਦੇ ਪਰਿਵਾਰ ਨੂੰ 1 ਕਰੋੜ ਦੀ ਮਾਇਕ ਸਹਾਇਤਾ, ਉਹਨਾਂ ਦੇ ਪਰਿਵਾਰ 'ਚ ਇੱਕ ਉਹਨਾਂ ਦੀ ਸਿਸਟਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਇਹ ਉਹਨਾਂ ਨੇ ਮੰਨਿਆ ਸੀ। ਹਾਂ, ਨੌਕਰੀ ਸਾਡੀ ਬੇਟੀ ਨੂੰ ਇਹ ਅਪਾਇੰਟਮੈਂਟ ਲੈਟਰ ਉਹਨਾਂ ਨੇ ਅੱਜ ਬੱਚੀ ਦੇ ਹੈਂਡਓਵਰ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਹਨਾਂ ਦੇ ਜਿਹੜਾ ਫਾਦਰ ਸਾਹਿਬ ਸੀਗੇ, ਉਹਨਾਂ ਨੂੰ 1 ਕਰੋੜ ਦਾ ਮਤਲਬ ਚੈੱਕ ਆ ਜਿਹੜਾ ਉਹ ਆਪਦੇ ਹੱਥੀਂ CM ਸਾਹਿਬ ਨੇ ਦੇਤਾ ਇਹਨਾਂ ਨੂੰ, ਉਹ ਵੀ ਇਹਨਾਂ ਕੋਲੇ ਆ ਗਿਆ। ਇਹਨਾਂ ਨੂੰ ਪੁਲਿਸ ਦੇ ਵਿੱਚ ਕਾਂਸਟੇਬਲ ਭਰਤੀ ਕੀਤਾ ਗਿਆ ਅੱਜ, ਔਰ ਉਹ ਭਰਤੀ ਕਰਨ ਤੋਂ ਬਾਅਦ ਇਹਨਾਂ ਦੀ ਡਿਊਟੀ ਜਿਹੜੀ ਹੁਣ ਹੋਣੀ ਹੈ ਉਹ ਇੱਕ ਵਾਰੀ ਕੱਲ੍ਹ ਤੋਂ ਮਤਲਬ ਇਹਨਾਂ ਦਾ ਮੈਡੀਕਲ ਹੋਣ ਤੋਂ ਬਾਅਦ ਲੜਕੀ ਦਾ ਕਹੀ ਸੀਗੀ ਕਿ ਉਹਨੂੰ ਸ਼ਹੀਦ ਦਾ ਦਰਜਾ, ਉਹ ਵੀ ਉਹਨਾਂ ਨੇ ਕਿਹਾ ਵੀ ਐਤਕੀ ਮਤਲਬ ਅਸੀਂ ਜਿੱਦਾਂ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੋਣਾ ਉਹਦੇ ਵਿੱਚ ਅਸੀਂ ਉਹ ਕੰਪਲੀਟ ਕਰ ਦਿਆਂਗੇ ਸਾਡਾ।
ਮੁੱਖ ਮੰਤਰੀ ਨਿਵਾਸ ਚੰਡੀਗੜ੍ਹ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਮੁੱਖ ਮੰਤਰੀ ਪੰਜਾਬ ਦੇ ਨਾਲ ਹੋਈ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਇਸ਼ੂ ਸੀਗਾ ਸ਼ੁਭਕਰਨ ਦੀ ਮੌਤ ਨਾਲ ਸੰਬੰਧਿਤ, ਉਸ ਇਸ਼ੂ ਤੇ ਡਿਸਕਸ਼ਨ ਹੋਈ। 1 ਕਰੋੜ ਰੁਪਏ ਦਾ ਚੈੱਕ ਪਰਿਵਾਰ ਨੂੰ ਸੌਂਪਿਆ ਗਿਆ। ਨਾਲ ਗੱਲਾਂ ਬਾਤਾਂ ਹੋਰ ਕੀ ਹੋਈਆਂ, ਇਹਦੇ ਬਾਰੇ ਗੱਲਬਾਤ ਕਰਦੇ ਆ। ਸਾਡੇ ਨਾਲ ਇੱਥੇ ਜਗਜੀਤ ਸਿੰਘ ਡੱਲੇਵਾਲ ਜੀ ਨੇ, ਸ਼ੁਭਕਰਨ ਦੇ ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, ਅੰਦਰ ਕੀ ਗੱਲਬਾਤ ਹੋਈ, ਕਿਹੜੇ ਕਿਹੜੇ ਇਸ਼ੂਜ਼ ਤੇ ਅੱਜ ਚਰਚਾ?
ਦੇਖੋ, ਅੱਜ ਹੋਰ ਇਸ਼ੂ ਨਹੀਂ ਸੀ ਕੋਈ, ਸਾਡਾ ਅੱਜ ਮੇਜਰ ਇਸ਼ੂ ਸਾਡੇ ਨੌਜਵਾਨ ਸ਼ੁਭਕਰਨ ਦੀ ਸ਼ਹਾਦਤ ਤੋਂ ਬਾਅਦ ਸਰਕਾਰ ਨੇ ਜਿਸ ਦਿਨ ਦੀ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਇਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ, ਅਸੀਂ ਇਹਦੇ ਪਰਿਵਾਰ ਨੂੰ 1 ਕਰੋੜ ਦੀ ਮਾਇਕ ਸਹਾਇਤਾ, ਉਹਨਾਂ ਦੇ ਪਰਿਵਾਰ 'ਚ ਇੱਕ ਉਹਨਾਂ ਦੀ ਸਿਸਟਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਇਹ ਉਹਨਾਂ ਨੇ ਮੰਨਿਆ ਸੀ। ਲੇਕਿਨ ਉਹ ਲੰਬਾ ਟਾਈਮ ਲੰਘ ਗਿਆ, 4 ਮਹੀਨੇ ਦਾ ਟਾਈਮ ਲੰਘ ਗਿਆ, ਉਹਦੇ ਤੇ ਕੋਈ ਮਤਲਬ ਸਾਨੂੰ ਅਮਲ ਨਜ਼ਰ ਨਹੀਂ ਸੀ ਆ ਰਿਹਾ। ਤਾਂ ਉਹਦੇ ਚੋਂ ਸਾਨੂੰ ਮਜਬੂਰਨ ਪਿਛਲੇ ਦਿਨਾਂ ਦੇ ਵਿੱਚ ਇੱਕ ਅਨਾਉਂਸਮੈਂਟ ਦੇਣੀ ਪਈ, ਪ੍ਰੋਗਰਾਮ ਦੇਣਾ ਪਿਆ ਸੀਗਾ ਕਿ ਬਠਿੰਡੇ ਦੇ ਅਸੀਂ DC ਤੇ SSP ਦਾ ਘਿਰਾਓ ਕਰਾਂਗੇ। ਉਸ ਘਿਰਾਓ ਦੇ ਮੁਤਾਬਕ ਫਿਰ ਰਾਤ ਮੇਰੇ ਨਾਲ ਅਧਿਕਾਰੀਆਂ ਦੀ ਗੱਲ ਹੋਈ ਟੈਲੀਫੋਨ ਤੇ ਕਿ ਵੀ ਪ੍ਰਧਾਨ ਜੀ ਤੁਹਾਨੂੰ ਅਸੀਂ ਇਹ ਬੁਲਾਓ ਪਰਿਵਾਰ ਨੂੰ, ਆਪਾਂ ਮਤਲਬ ਇਹ ਕਰ ਦਈਏ। ਤੋ ਅਸੀਂ ਆਖਿਆ ਵੀ ਠੀਕ ਹੈ, ਜੇ ਤੁਸੀਂ ਪਰਿਵਾਰ ਨੂੰ ਦੇ ਉਹ ਜਿਹੜਾ ਸਾਰਾ ਕੀਤਾ ਵਾਅਦਾ ਪੂਰਾ ਕਰਦੇ ਹੋ ਤਾਂ ਸਾਨੂੰ ਨੋ ਪ੍ਰੋਬਲਮ।
ਜਿੰਨੀਆਂ ਮੰਗਾਂ ਸੀ ਉਹ ਸਾਰੀਆਂ ਮੰਗੀਆਂ, ਨੌਕਰੀ ਦੇ ਦਿੱਤੀ।
ਹਾਂ, ਨੌਕਰੀ ਸਾਡੀ ਬੇਟੀ ਨੂੰ ਇਹ ਅਪਾਇੰਟਮੈਂਟ ਲੈਟਰ ਉਹਨਾਂ ਨੇ ਅੱਜ ਬੱਚੀ ਦੇ ਹੈਂਡਓਵਰ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਹਨਾਂ ਦੇ ਜਿਹੜਾ ਫਾਦਰ ਸਾਹਿਬ ਸੀਗੇ, ਉਹਨਾਂ ਨੂੰ 1 ਕਰੋੜ ਦਾ ਮਤਲਬ ਚੈੱਕ ਆ ਜਿਹੜਾ ਉਹ ਆਪਦੇ ਹੱਥੀਂ CM ਸਾਹਿਬ ਨੇ ਦੇਤਾ ਇਹਨਾਂ ਨੂੰ, ਉਹ ਵੀ ਇਹਨਾਂ ਕੋਲੇ ਆ ਗਿਆ। ਔਰ ਅਗਲੀ ਗੱਲ ਜਿਹੜੀ ਅਸੀਂ ਕਹੀ ਸੀਗੀ ਕਿ ਉਹਨੂੰ ਸ਼ਹੀਦ ਦਾ ਦਰਜਾ, ਉਹ ਵੀ ਉਹਨਾਂ ਨੇ ਕਿਹਾ ਵੀ ਐਤਕੀ ਮਤਲਬ ਅਸੀਂ ਜਿੱਦਾਂ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੋਣਾ ਉਹਦੇ ਵਿੱਚ ਅਸੀਂ ਉਹ ਕੰਪਲੀਟ ਕਰ ਦਿਆਂਗੇ ਸਾਡਾ।
ਸ਼ਹੀਦ ਦਾ ਦਰਜਾ ਵੀ ਦੇ ਉਹਨਾਂ ਦੇ ਭੈਣ ਵੀ ਹੈਗੇ ਆ ਸ਼ੁਭਕਰਨ ਦੇ।
ਸ਼ਹੀਦ ਦਾ ਦਰਜਾ ਵੀ ਅਸੀਂ ਦੇ ਇੱਕ ਉਹਦੇ 'ਚ ਇਹ ਗੱਲ ਹੋਈ ਹੈ ਹੋਰ ਥੋੜ੍ਹੀ ਜਿਹੀ ਮੈਂ ਉਹ ਦੱਸ ਦਿਆਂ। ਪਿੰਡ ਵੱਲੋਂ ਇੱਕ ਇਹ ਡਿਮਾਂਡ ਸੀਗੀ, ਪਰਿਵਾਰ ਵੱਲੋਂ ਵੀ ਸੀਗਾ ਕਿ ਸ਼ਹੀਦ ਹੋ ਗਿਆ ਉਹ, ਉਹਨੇ ਜਾਨ ਦਿੱਤੀ ਹੈ ਲੋਕਾਂ ਦੀ ਖਾਤਰ, ਉਹਦਾ ਕੋਈ ਭਲੇ ਵਾਸਤੇ ਕੁਝ ਹੋਣਾ ਚਾਹੀਦਾ। ਇੱਕ ਤਾਂ ਇਹਦੇ ਪਰਿਵਾਰ ਤੱਕ, ਘਰ ਤੱਕ ਰੋਡ ਜਿੰਨਾ ਕੁ ਏਰੀਆ ਰਹਿੰਦਾ ਉਹ ਬਣਾ ਕੇ ਮਤਲਬ ਉਹ ਕੰਪਲੀਟ ਕਰਨੀ ਹੈ, ਸੜਕ ਪਰਿਵਾਰ ਦੇ ਘਰ ਤੱਕ ਜਾਣੀ ਹੈ, ਸ਼ੁਭਕਰਨ ਦੇ ਘਰ ਤੱਕ।
ਇੱਕ ਇਹਨਾਂ ਦਾ ਇਹ ਸੀਗਾ ਕਿ ਉੱਥੇ ਇੱਕ ਸਟੇਡੀਅਮ ਬਣੇ ਸ਼ੁਭਕਰਨ ਦੇ ਨਾਂ ਤੇ, ਉਹ ਵੀ ਉਹਨਾਂ ਨੇ ਮਤਲਬ ਇੱਥੇ ਯੈਸ ਕੀਤੀ ਆ ਵੀ ਅਸੀਂ ਬਣਾ ਦਿੰਦੇ ਹਾਂ।
ਅੱਛਾ, ਨਾਮ ਤੇ,
ਇੱਕ ਉਹਨਾਂ ਪਿੰਡ ਵੱਲੋਂ ਇਹ ਸੀਗੀ ਗੱਲ ਕਿ ਸਾਡੇ ਇੱਥੇ ਸਕੂਲ ਆ ਜਿਹੜਾ 10th ਦਾ ਹੈ, ਇਹਨੂੰ ਪਲੱਸ 2 ਕੀਤਾ ਜਾਏ ਔਰ ਸ਼ੁਭਕਰਨ ਦੇ ਨਾਂ ਤੇ ਕੀਤਾ ਜਾਏ, ਨਾਂ ਤਬਦੀਲ ਕਰ ਦਿੱਤਾ ਜਾਏ ਸਕੂਲ ਦਾ। ਉਹ ਉਹਨਾਂ ਨੇ ਪ੍ਰੋਸੈਸ ਦੇ ਵਿੱਚ ਲੈ ਲਈ ਹੈ ਗੱਲ। ਉਹਨਾਂ ਨੇ ਕਿਹਾ ਵੀ ਅਸੀਂ ਦੇਖਾਂਗੇ ਕਿ ਸਾਈਡਾਂ ਤੋਂ ਕੀ ਪੋਜੀਸ਼ਨ ਹੈ, ਬੱਚੇ ਉੱਥੇ ਕਿੰਨੇ ਕੁ ਹੈ, ਅਗਰ ਬੱਚਿਆਂ ਦੀ ਉਹ ਆਪਣੇ ਪੂਰੇ ਹੁੰਦਾ ਹੋਇਆ ਤੇ ਅਸੀਂ ਇਹ ਵੀ ਕਰਾਂਗੇ।
ਅੱਛਾ, ਇਹਨਾਂ ਨੂੰ ਜਿਹੜੀ ਨੌਕਰੀ ਦਿੱਤੀ ਗਈ ਆ ਕਿਹੜੇ ਡਿਪਾਰਟਮੈਂਟ 'ਚ ਦਿੱਤੀ ਗਈ?
ਇਹਨਾਂ ਨੂੰ ਪੁਲਿਸ ਦੇ ਵਿੱਚ ਕਾਂਸਟੇਬਲ ਭਰਤੀ ਕੀਤਾ ਗਿਆ ਅੱਜ, ਔਰ ਉਹ ਭਰਤੀ ਕਰਨ ਤੋਂ ਬਾਅਦ ਇਹਨਾਂ ਦੀ ਡਿਊਟੀ ਜਿਹੜੀ ਹੁਣ ਹੋਣੀ ਹੈ ਉਹ ਇੱਕ ਵਾਰੀ ਕੱਲ੍ਹ ਤੋਂ ਮਤਲਬ ਇਹਨਾਂ ਦਾ ਮੈਡੀਕਲ ਹੋਣ ਤੋਂ ਬਾਅਦ ਲੜਕੀ ਦਾ ਤਾਂ ਹਾਂ ਫਾਰਮੈਲਿਟੀ ਜਿਹੜੀਆਂ ਉੱਥੇ ਪੂਰੀਆਂ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਬਠਿੰਡੇ ਹੀ ਪਹਿਲਾਂ ਮਤਲਬ ਪੋਸਟਿੰਗ ਹੋ ਜਾਣੀ ਹੈ।
ਜਿਹੜੀ ਫਾਰਮੈਲਿਟੀ,
ਫਿਰ ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਨਿੰਗ ਵਾਸਤੇ ਜਿੱਥੇ ਵੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਉੱਥੇ ਭੇਜ ਕੇ ਟ੍ਰੇਨਿੰਗ ਕਰਵਾ ਕੇ ਬੱਚੀ ਤੋਂ, ਉਸ ਤੋਂ ਬਾਅਦ ਫਿਰ ਇਹਨੂੰ ਮਤਲਬ ਜਿੱਥੇ ਜਿੱਥੇ ਵੀ ਮਤਲਬ ਕੋਸ਼ਿਸ਼ ਹੋਏਗੀ, ਅਸੀਂ ਜੇ ਫਿਰ ਵੀ ਲੋੜ ਪਈ ਤਾਂ CM ਸਾਹਿਬ ਨੂੰ ਕਹਾਂਗੇ ਕਿ ਬੇਟੀ ਹੈ, ਇਹਨੂੰ ਪਿੰਡ ਦੇ ਘਰ ਦੇ ਜਿੰਨਾ ਵੀ ਨੇੜੇ ਨੌਕਰੀ ਦਿੱਤੀ ਜਾਵੇ ਤੇ ਡਿਊਟੀ ਕਰਨ ਦਾ ਮੌਕਾ ਮਿਲੇ ਉਨਾ ਹੀ ਚੰਗਾ। ਵੈਸੇ ਉਹਨਾਂ ਨੇ ਹਾਂ ਵੀ ਭਰੀ ਹੈ ਕਿ ਅਸੀਂ ਬੱਚੀ ਨੂੰ ਮਤਲਬ ਘਰ ਤੋਂ ਬਹੁਤਾ ਜ਼ਿਆਦਾ ਦੂਰ ਨਹੀਂ ਲੈ ਕੇ ਜਾਵਾਂਗੇ, ਨੇੜੇ ਨੇੜੇ ਡਿਊਟੀ ਕਰਾਵਾਂਗੇ।
ਸ਼ੁਭਕਰਨ ਦੇ ਸਿਸਟਰ ਵੀ ਸਾਡੇ ਨਾਲ ਜਿਨ੍ਹਾਂ ਨੂੰ ਨੌਕਰੀ ਮਿਲੀ ਆ, ਗੱਲਬਾਤ ਅੰਦਰ ਕੀ ਹੋਈ, ਨੌਕਰੀ ਮਿਲੀ ਆ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ?
CM ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਪਣਾ ਵਾਅਦਾ ਕੀਤਾ। ਹੋਰ ਵੀ ਮੇਰੇ ਭਰਾ ਨੂੰ ਹਲੇ ਇਨਸਾਫ ਮਿਲਣਾ ਚਾਹੀਦਾ।
ਅਸੀਂ ਤਾਂ ਅੱਜ ਬਸ ਕੁਝ ਨਹੀਂ ਕਹਿਣਾ ਚਾਹੁੰਦੇ ਜੀ, ਬਸ ਵੀ ਇਹ ਸਾਨੂੰ ਅੱਜ ਕਰੋੜ ਦਾ ਚੈੱਕ ਵੀ ਦਿੱਤਾ ਹੈ।
ਸੰਤੁਸ਼ਟ ਹੋ ਤੁਸੀਂ?
ਹਾਂ, ਸੰਤੁਸ਼ਟ ਹਾਂ। ਪਹਿਲਾਂ 3-4 ਮਹੀਨਿਆਂ ਤੋਂ ਅਸੀਂ ਚੱਕ ਜਾਂਦੇ ਸੀ ਤੇ ਨਾਲੇ ਸਾਡੀ ਬੱਚੀ ਨੂੰ ਨੌਕਰੀ ਦਾ ਬਿਆਨ।
ਅੱਛਾ ਡੱਲੇਵਾਲ ਸਾਹਿਬ, ਇੱਕ ਚੀਜ਼ ਹੋਰ ਦੱਸੋ, ਜਿਹੜੇ ਆਉਣ ਵਾਲੇ ਦਿਨ 'ਚ ਪ੍ਰਦਰਸ਼ਨ ਤੁਸੀਂ ਕਿਹਾ ਸੀਗਾ ਕਰਨਾ, ਉਹ ਹੁਣ ਪੋਸਟਪੋਨ ਹੋ ਜਾਏਗਾ, ਉਹ ਨਹੀਂ ਹੋਏਗਾ?
ਦੇਖੋ, ਜਿਹੜਾ ਇਹਨੂੰ ਇਸ ਨੂੰ ਲੈ ਕੇ ਸੀਗਾ, ਸਾਡੀ ਮੰਗ ਤਕਰੀਬਨ ਪੂਰੀ ਹੋ ਗਈ ਹੈ। ਇਹ ਅਸੀਂ ਹੁਣ ਬੈਠਾਂਗੇ, ਬੈਠ ਕੇ ਮਤਲਬ ਇਹ ਤੇ ਫੈਸਲਾ ਲੈ ਕੇ ਉਹਨੂੰ ਅਸੀਂ ਪੋਸਟਪੋਨ ਕਰਾਂਗੇ।
ਠੀਕ ਹੈ, ਧੰਨਵਾਦ।
ਧੰਨਵਾਦ।
ਤਾਂ ਇਹਨੇ ਜਗਜੀਤ ਸਿੰਘ ਡੱਲੇਵਾਲ ਨਾਲ ਜਿਹੜੇ ਸ਼ੁਭਕਰਨ ਦੇ ਪਰਿਵਾਰਕ ਮੈਂਬਰ ਜਿਹੜੇ ਅੱਜ ਮੁੱਖ ਮੰਤਰੀ ਨਾਲ ਮੁਲਾਕਾਤ ਕਰਨ ਗਏ ਸੀ, ਹਾਲਾਂਕਿ 1 ਕਰੋੜ ਦਾ ਚੈੱਕ ਸੌਂਪਿਆ ਗਿਆ ਤੇ ਕਾਂਸਟੇਬਲ ਦੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ ਹੈ ਸ਼ੁਭਕਰਨ ਦੀ ਭੈਣ ਨੂੰ, ਤਾਂ ਪਰਿਵਾਰ ਵੱਲੋਂ ਹਾਲ ਫਿਲਹਾਲ ਜਿਹੜੀ ਸੰਤੁਸ਼ਟੀ ਜ਼ਾਹਿਰ ਕੀਤੀ ਗਈ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰਵੀਰ, PTC news, Chandigarh.